ਆਪ ਵੀ ਦੇਖੋ ਕੀ ਮਾਮਲਾ ਕੀ ਹੈ ਸਾਨੂੰ तकरीबन 6 ਵਜੇ ਪਤਾ ਲੱਗਾ ਕਿ ਇੱਕ ਕਾਰ ਸਵੇਰ ਦੀ 11 12 ਵਜੇ ਦੀ ਇਧਰ ਸਾਡੀ ਮੜੀਆਂ ਦੇ ਬਾਹਰ ਖੜੀ ਆ ਤੇ ਉਹ ਪਿੰਡ ਦੇ ਆਉਣ ਨੂੰ ਜਾਂਦੇ ਲੋਕਾਂ ਨੇ ਦੇਖਦੇ ਰਹੇ ਉਹਨੂੰ ਬਟ ਕਿਸੇ ਨੇ ਵੀ ਇਤਲਾ ਨਹੀਂ ਕੀਤੀ ਨਾ ਪੁਲਿਸ ਨੂੰ ਨਾ ਹਸਪਤਾਲ ਨੂੰ ਇੱਕ ਮਿੰਟ ਤੇ ਜਦੋਂ ਸਾਨੂੰ ਮੈਂਬਰ ਪੰਚਾਇਤ ਦੇ ਤੌਰ ਤੇ ਦੱਸਿਆ ਤੇ ਫਿਰ ਅਸੀਂ ਆ ਕੇ ਉਹਦੀਆਂ ਮੁੰਡੇ ਦੀਆਂ ਫੋਟੋਆਂ ਖੇਜੀਆਂ ਪੁਲਿਸ ਨੂੰ ਭੇਜੀਆਂ ਆਲੇ ਦੁਆਲੇ ਕਾਫੀ ਲੋਕਾਂ ਨੂੰ ਦੱਸਿਆ ਤੇ ਉਹਦਾ ਪਤਾ ਲਾਇਆ ਕਿ ਉਹਦਾ ਜਿਹੜਾ ਫੋਨ ਸੀਗਾ ਉਹ ਲੌਕਡ ਸੀਗਾ ਉਹਦੇ ਫੋਨ ਤੋਂ ਇੱਕ ਮੈਸੇਜ ਤੋਂ ਉਹਦਾ ਨੰਬਰ ਲਾਇਆ ਉਹਦੇ ਜੀਜੇ ਨੂੰ ਉੱਥੇ ਜਲੰਧਰ ਮਿਲਿਆ ਫਿਰ ਉਸਦਾ ਪਤਾ ਲੱਗਾ ਕਿ ਉਹਦਾ ਪਿੰਡ ਸੈਦਪੁਰਾ ਫਿਰ ਉਹਦੇ ਰਿਸ਼ਤੇਦਾਰ ਆਏ ਉਹਦੇ ਪਰਿਵਾਰ ਦੇ ਮੈਂਬਰ ਆਏ ਉਹ ਉਹਦੀ ਡੈੱਡ ਬੋਡੀ ਲੈ ਕੇ ਚਲੇ ਗਏ ਕਿੰਨੇ ਕਬੀ ਜਿਹੜੀ ਗੱਡੀ ਖੜੀ ਹੈ ਇਹ ਗੱਡੀ ਤਕਰੀਬਨ 11 12 ਵਜੇ ਦੀ ਖੜੀ ਆ ਤੇ ਇਹ ਹਾਣੂ ਦੇਖੋ ਵੀ ਹੁਣ 7 8 ਵਜੇ ਗਏ ਤਾਂ ਹੁਣ ਜਾ ਕੇ ਉਹਦੇ ਪਰਿਵਾਰ ਦੇ ਮੈਂਬਰ ਆਏ 7 ਵਜੇ ਤੇ ਉਹ ਡੈੱਡ ਬੋਡੀ ਲੈ ਕੇ ਨਾਲ ਪੁਲਿਸ ਨੂੰ ਇਨਫੋਰਮ ਕੀਤਾ ਸੀ ਪੁਲਿਸ ਵਾਲੇ ਵੀ 7 ਵਜੇ ਆਏ ਆ ਉਹ ਸਾਰੀ ਉਹਦੀ شناخت ਵਗੈਰਾ ਕਰਕੇ ਤੇ ਉਹ ਹੁਣ ਅਗਲੀ ਕਾਰਵਾਈ ਕਰਨ ਨੂੰ ਲੈ ਕੇ ਆ। ਕੀ ਮਾਮਲਾ ਕੀ ਲੱਗਦਾ ਤੁਹਾਨੂੰ ਮਾਮਲਾ ਇਹ ਆ ਕਿ ਆ ਸ਼ੱਕੀ ਇਹ ਮਾਮਲਾ ਕਿਉਂਕਿ ਜਿਵੇਂ ਉਹਦੇ ਮੂੰਹ ਚੋਂ ਹੁਣ ਇੱਕਦਮ ਖੂਨ ਵਗਿਆ ਉਹ ਪਿਛੇ ਨੂੰ ਡਿੱਗਾ ਹੋਇਆ ਸੀ ਉਹਦੇ Baal ਖਿਲਰੇ ਹੋਏ ਸੀਗੇ ਮਤਲਬ ਕੋਈ ਨਸ਼ੇ ਦੀ ਹਾਲਤ ਚ ਫਿਰ ਉਹਦੇ ਮੂੰਹ ਚੋਂ ਬਲੀਡਿੰਗ ਵੀ ਹੋਈ ਆ ਮਤਲਬ ਸ਼ੱਕੀ ਹਾਲਤ ਚ ਆ ਮਤਲਬ ਇਹਦਾ ਅੱਗੇ ਉਹ ਪੁਲਿਸ ਕਾਰਵਾਈ ਕਰਕੇ ਇਹਦਾ ਫਾਈਨਲ ਰਿਜ਼ਲਟ ਜਿਹੜਾ ਉਹ ਦੇ ਦੇਣਗੇ ਇਹ ਮੁੰਡੇ ਦੀ 18-19 ਸਾਲ ਉਮਰ ਦਾ ਸੀ ਕਿਉਂਕਿ ਪਲੱਸ 2 ਹੁਣ ਚ ਜੇ ਪੜ ਰਿਹਾ ਉਹ ਪਲੱਸ 2 ਉਥੇ ਨਡਾਲੇ ਕਾਲਜ ਹਾਂਜੀ ਹਾਂ ਸਰ ਜਿਹੜੀ ਲੜਕੀ ਦੀ ਡੈਥ ਹੋਈ ਉਹ ਕੀ ਲੱਗਦਾ ਹੈ ਤੁਹਾਡਾ ਕਿ ਕਿਸ ਤਰ੍ਹਾਂ ਡੈਥ ਹੋਈ ਕਿਦਾਂ ਪਤਾ ਲੱਗਾ ਤੁਹਾਨੂੰ ਮੇਰਾ ਬੇਟਾ ਸੀ ਅਕਾਲ ਅਕੈडमी ਕਲਾਸ ਆਪਣੇ ਰਾਬਰਪੀ ਬਖਸ਼ ਅਕਾਲ ਅਕੈडमी ਪੜਦਾ ਹੈ 12ਵੀਂ ਪੀਪਰ ਦੀ ਤਿਆਰੀ ਤੇ ਪਹਿਲਾਂ weight ਦਾ ਇੱਥੇ weight lifting ਕਰਦਾ ਰਿਹਾ ਨਾਲੇ weight lifting ਕਰਦਾ ਰਿਹਾ ਤੇ ਮੈਂ ਕਿਹਾ ਪੁੱਤਰ ਕੱਲ ਉਹ ਕਹਿੰਦਾ ਮੈਂ ਡੈਡੀ ਮੰਮੀ ਜੀ ਮੈਂ ਨੜਾਇਲ ਤੱਕ ਜਾਣਾ ਆਪਣੇ ਬਰਗ ਆਮ ਕੇ ਖਾਣ ਵਾਸਤੇ ਕੋਈ ਜਾਣਾ ਮੈਂ ਕਹਿੰਦੀ ਚੱਲ ਆ ਪੈਸੇ ਲੈ ਜਾ ਪੁੱਤਰ ਤੂੰ ਜਾ ਕੇ ਖਾ ਕੇ ਆ ਜੀ ਮੋਟਰਸਾਈਕਲ ਲੈ ਗਿਆ ਚ ਮੋਟਰਸਾਈਕਲ ਫਿਰ ਕਹਿੰਦਾ ਨਾ ਮਮੀ ਮੈਂ ਗੱਡੀ ਤੇ ਜਾਣਾ ਮਮੀ ਮੰਗੇ ਕਹਿੰਦੀ ਮੈਂ ਮੈਂ ਵੀ ਨਾਲ ਤੇਰੇ ਜਾਣੀ ਆ ਤੇ ਤੂੰ ਇਕੱਲਾ ਨਾ ਜਾ ਮੈਂ ਵੀ ਤੇਰੇ ਨਾਲ ਤੋ ਜਾਨੀ ਆ ਤੇ ਤੂੰ ਇਕੱਲਾ ਨਾ ਜਾ ਤੇ ਕਹਿੰਦਾ ਮਮੀ ਤੂੰ ਇੱਥੇ ਰਹਿ ਤੇ ਮੈਂ ਆਖਿਆ ਮਾਂ ਉਹ ਨੜਾਲੇ ਹੋ ਕੇ ਆ ਜਾਣਾ ਉਥੋਂ ਨੜਾਲੇ ਗੱਡੀ ਲੈ ਕੇ ਚੱਲ ਗਿਆ ਫਿਰ ਮੁੜ ਕੇ ਇੱਥੋਂ ਆਇਆ ਮੈਂ ਸ਼ਾਮੀ ਵੇ ਵਾਸਤ ਘਰ ਸਾਡੇ ਕੋ 4:30 ਵਜੇ ਆਇਆ ਤੇ ਕਹਿੰਦੀ ਜਾਓ ਜਰਾ ਪਤਾ ਲੈ ਕੇ ਨੜਾਲੇ ਤੇ ਅੱਜ ਘਰ ਵਾਪਸ ਨਹੀਂ ਆਇਆ ਗਾ ਜਿੱਤ ਗੱਡੀ ਲੈ ਕੇ ਆਇਆ ਨਹੀਂ ਗਾ ਜਾ ਵੇਖ ਕੇ ਨੜਾਲੇ ਮੈਂ ਨੜਾਲੇ ਘੁੰਮ ਕੇ ਸਾਰੇ ਚਲਾ ਗਿਆ ਘਰ 7:00 ਪੌਣੇ ਦੇ ਫਿਰ ਮੈਨੂੰ ਫੋਨ ਆਇਆ ਉਥੋਂ ਲਖਣ ਦੇ ਵੱਡੇ ਗਨਾਨੀਆਂ ਦੇ ਪਾਸੇ ਉਹ ਕਿ ਪੁਲਿਸ ਵਾਲਿਆਂ ਨੇ ਫੋਨ ਕੀਤਾ ਭਾਜੀ ਨੇ ਕਹਿੰਦਾ ਵੀ ਆ ਗੱਡੀ ਨੰਬਰ ਤੁਹਾਡਾ ਹੀ ਤੁਹਾਡੇ ਕਾਗਜ਼ਾਂ ਤੋਂ ਨੰਬਰ ਲੈ ਕੇ ਤੁਹਾਨੂੰ ਫੋਨ ਕੀਤਾ ਆ ਗੱਡੀ ਤੁਹਾਡੀ ਹੈ ਮੇਰੇ ਗੱਡੀ ਤੇ ਮੇਰੀ ਕਹਿੰਦੇ ਆ ਛੇਤੀ ਆ ਜਾਓ ਬੱਚਾ ਨਾ ਗੱਡੀ ਦੇ ਵਿੱਚ ਲੰਮੀ ਸੀਟ ਕਰਕੇ ਸੁੱਤਾ ਪਿਆ ਬਾਲੇ ਦੇ ਖਿਲਰੇ ਪਏ ਨੇ ਮੂਹ ਝੱਗ ਆਂਦੇ ਪਏ ਨੇ ਤੇ ਉੱਥੇ ਆਪਣੇ ਗੱਡੀ ਦੇ ਵਿੱਚ ਹੀ ਪਿਆ ਗੱਡੀ ਲੋਕ ਹੋ ਗਈ ਗੱਡੀ ਕੇ ਖੁੱਲੀ ਨਹੀਂ ਅਗੀ ਗਏ ਡੱਡਾ ਇੱਥੋਂ ਵੀ ਕਰਮਜੀਤ ਮੈਂ ਗਿਆ ਜਾ ਕੇ ਵੇਖਿਆ ਜਾ ਕੇ ਤੇ ਇੱਕ ਸਾਈਡ ਨੂੰ ਮੂੰਹ ਹੋ ਗਿਆ ਮੈਂ ਸਿਆ ਸਿਆ ਮੂੰਹ ਸਿੱਧਾ ਕੀਤਾ ਲਾ ਛਾਤੀ ਛੂਤੀ ਮੜੀ ਪਰ ਅਦਾ ਸਰੀਰ ਡੱਡੋ ਉਹ ਜੋ ਕਹੀ ਉਸ ਟਾਈਮ ਦਾ ਹਉ ਹੁਣ ਪਤਾ ਨਹੀਂ ਕਿਹੜੇ ਦੋਸਤਾਂ ਨਾਲ ਸੀ ਕਿ ਕੋਈ ਦੋ ਕੰਨਾਂ ਦੋ ਦੋਸਤਾਂ ਨਾਲ ਕਿ ਕਿਹੜੀ ਹੁਣ ਦੋਸਤ ਮੈਨੂੰ ਕੋਈ ਪਤਾ ਨਹੀਂ ਪਾਈ ਉਹਨਾਂ ਆਪਣੇ ਪ੍ਰਸ਼ਾਸਨ ਨੂੰ ਪਤਾ ਦੱਸਿਆ ਜੂ ਆਪੀ ਕਾਰਵਾਈ ਕਰਨਗੇ ਆਪੀ ਦੱਸਣਗੇ ਜੂ ਕੁਝ ਹੋ ਗਿਆ ਫਿਰ ਮੇਰਾ ਬਚੇ ਦੇ ਕਰਮਾਂ ਨਾਲ ਜ਼ਿੰਦਗੀ ਆਪਣੀ ਪਰਿਵਾਰ ਕਰਕੇ ਤੁਰ ਗਈ ਇਹ ਮੇਰਾ ਜੀ ਹੋਏ ਕਿੰਨੀ ਉਮਰ ਸੀ ਬਚੀ ਬਚੀ ਥੋੜਾ ਜਿਹਾ ਸਾਲ ਉਮਰ ਸੀ ਕੀ ਕਹਣਾ ਤੁਹਾਨੂੰ ਇਹ ਨਾਲਾ ਜੋ ਦੁਨੀਆ ਜੋ ਬਹੁਤ ਮਾੜਾ ਬਸ ਹੋ ਰਿਹਾ ਹੈ ਆਪਣੇ ਇਹਦਾ ਬਹੁਤ ਠੱਲ ਪੈਣੀ ਚਾਹੀਦੀ ਬੱਚਾ ਮੈਂ ਬੱਚੇ ਆਪਣੇ ਕਹਨੇ ਕਰ ਮਾਪੋ ਦੇ ਕਹਨੇ ਕਾਜ ਰਾਨੇ ਕਰ ਬੱਚੇ ਉਹਦਾ ਕਹਨੇ ਕਾਸੀ ਕਰਮਾਣਾ ਕਰ ਬੜਾ ਸੋਹਣਾ ਆਇਆ ਘਰੋਂ ਪਰ ਪਤਾ ਨਹੀਂ ਕਿਸਮਤ ਕਿ ਮਾੜੀ ਸਾਡੀ ਜਿਹੜੀ ਉਹ ਗੱਡੀ ਲੈ ਗੱਡੀ ਚ ਵਿੱਚ ਗੱਡੀ ਲੋਕ ਉਹ ਗੱਡੀ ਤੋਂ ਮਜਾਜ ਨਾ ਕੱਢਿਆ ਵਿੱਚੋਂ ਗੱਡੀ ਦੇ ਵਿੱਚ ਵੀ ਲੱਗਦਾ ਕਿਹੜੇ ਹਾਲਾਤਾਂ ਚੋਂ ਮੌਤ ਹੋ ਗਈ ਕੋਤਨੀਓ ਦੋਸਤਾਂ ਨਾਲ ਜਾਉਂਦੇ ਪ੍ਰਚਾਰਕ ਸਿਆਪੀ ਦੋਸਤ ਦੇ ਕਿ ਕਹੇਗਾ ਕੀ ਕਹਦਾ ਹਬ ਤੱਕ ਮੈਨੂੰ ਇਹਨਾਂ ਤੇ ਕੱਲ ਕਹਿੰਦਾ ਮੇਰੇ ਨੂੰ ਲਾ ਮੇਰੇ ਫੋਨ ਨੂੰ ਲੋਕ ਲੱਗ ਗਿਆ ਡੈਡੀ ਕੇ ਦਾ ਫੋਨ ਆਇਆ ਲੋਕ ਲੱਗ ਗਿਆ ਮੇਰੇ ਫੋਨ ਨੂੰ ਲੋਕ ਦਾ ਨੰਬਰ ਨਹੀਂ ਮੇਰੇ ਜਿੱਤੇ ਹੈਗਾ ਤੇ ਬਸ ਜੇ ਮੂਹ ਮੋੜ ਕੇ ਫਿਰ ਆ ਲੱਤਾਂ ਪੈਰ ਮਾਰਦਾ ਗੱਡੀ ਦੀ ਗੱਡੀ ਖੁੱਲੀ ਨਹੀਂ ਆ ਗਈ ਨਾ ਬਬਸੋ ਦੇ ਬਾਦ ਮਿੱਟੀ ਡੱਤ ਹੋ ਗਈ ਕਰਮਾੜੇ ਦਾ ਛੰਡਾ ਪੈ ਗਿਆ ਛੰਡਾ ਪੈ ਗਿਆ ਚੁੱਕ ਕੇ ਤੇ ਫਿਰ ਕੱਲ ਨੂੰ ਕੱਲ ਫਿਰ ਉੱਥੇ ਭੇਜਦਾ ਕਪੂਰ ਸੜੇ ਪਹਿਲਾਂ ਸੁਬਾਨਪੁਰ ਲੈ ਕੇ ਫਿਰ ਕਪੂਰ ਸੜ ਲੈ ਕੇ ਨਾ ਹਾਂ ਸਰ ਕੀ ਨਾਮ ਦਾ ਜਿਹੜੀ ਨੌਜਵਾਨ ਦੀ লাশ ਬਰਾਮਦ ਹੋਈ ਕਾਰ ਤੋਂ ਹਾਂ ਜੀ ਮੈਂ ਸ ਬਲਜਿੰਦਰ ਸਿੰਘ ਜੀ ਚੰਕੀ ਚਾਪ ਦੇ ਲਾਲਾ ਜੀ ਕੱਲ ਸਾਨੂੰ ਵਕਤ ਕਰੀਬ 7 ਵਜੇ ਇਨਫੋਰਮੇਸ਼ਨ ਮਿਲੀ ਜੀ ਇੱਕ ਲਖਰਕੇ ਵੱਡੇ ਤੋਂ ਪਡਾਣੀ ਰੋਡ ਤੇ ਸ਼ਮਸ਼ਾਨ ਘਟ ਦੇ ਨੇੜੇ ਇੱਕ ਨੌਜਵਾਨ ਦੀ ਗੱਡੀ ਆ ਗਈ ਆ ਜੀ ਸਲੇਰਾ ਗੱਡੀ ਪੀਪੀ09ਏਲ 7233 ਉਹਦੇ ਵਿੱਚ ਬੁਛੀ ਦੀ ਹਾਲਤ ਚ ਪਿਆ ਹੋਇਆ ਜੀ ਅਸੀਂ ਜਾ ਕੇ ਮੌਕਾ ਦੇਖਿਆ ਜੀ ਤੇ ਡੈੱਡਸ਼ੋਰ ਜੀ ਲੱਗਦਾ ਸੀ ਲਾਸ਼ ਨੂੰ ਕਬਜ਼ੇ ਲੈ ਕੇ ਜੀ ਉਹਦੇ ਵਾਰਸ ਆ ਗਏ ਜੀ ਸਿਵਲ ਇਸਥੇ ਲੈ ਕੇ ਗਏ ਜੀ ਐਸ ਕੇ ਐਸਪਤਲ ਚਾਰੀ ਰਵਲ ਉੱਥੇ ਡਾਕਟਰ ਸਾਹਿਬ ਨੇ ਚੈੱਕ ਅਪ ਕਰਨ ਤੋਂ ਬਾਅਦ ਮ੍ਰਿਤਕ ਕਸ਼ ਕਰ ਦਿੱਤਾ ਜੀ ਲਾਸ਼ ਨੂੰ ਕਬਜ਼ੇ ਚ ਲੈ ਕੇ ਜੀ ਸਿਵਲ ਹਸਪਤਲ ਕਪੂਰਸਰ ਮੋਰਚੀ ਚ ਲਗਾਇਆ ਜੀ ਬਾਹਰ ਕਾਰਵਾਈ ਅਮਲ ਚ ਲੈਂਦੀ ਜਾਏਗੀ ਸਰ ਕੀ ਕਾਰਵਾਈ ਕੀ ਲੱਗਦਾ ਕੁਝ ਕਿਹਾ ਨਹੀਂ ਜਾ ਸਕਦਾ ਇਹ ਪੋਸਟ ਮਾਰਟਮ ਰਿਪੋਰਟ ਤੋਂ ਬਾਅਦ ਹੀ ਪਤਾ ਲੱਗੇਗਾ ਜੀ ਜੋ ਨਤੀਜੇ ਆਉਣਗੇ ਜੋ ਤੱਥਾਂ ਦੇ ਦਾਪਤ ਕਰਨ ਕੀਤੇ ਜੀ ਠੀਕ ਹੈ ਸਰ